Gagan Malerkotla.
ਹਾਂ।
ਸਬਸਕ੍ਰਾਈਬ ਕਰ ਲਿਓ ਚੰਗਾ ਪੁੱਤ।
ਸਬਸਕ੍ਰਾਈਬ ਕਰ ਲਓ ਚੈਨਲ।
ਹਾਂ, ਚੱਲ ਇਹ ਵੀ ਰੋਟੀ ਪਾਣੀ ਖਾਂਦੀ ਹੋ ਜੂਗੀ, ਆਪਣੇ ਬਰਾਬਰ ਦੀ ਹੋ ਜੂਗੀ। ਤਾਂ ਕੰਜਰ ਦਾ ਪਤਾ ਹੀ ਨਹੀਂ ਕਿਹੜਾ ਰੂਟ ਫੜ ਲੇ। ਹਾਂ, ਸਰਕਾਰੀ ਛੱਡਿਆ ਹੋਇਆ।
ਸਰਕਾਰੀ ਜਾ।
ਜੰਗਲੀ ਝੋਟਾ। ਹਾਂ, ਮਹੀਨਾ ਮਹੀਨਾ ਘਰੇ ਨਹੀਂ ਵੜਦਾ ਹੈਗਾ। ਹਾਂ, ਜਦੋਂ ਆਉਂਦਾਗਾ, ਫੇਰ ਤੈਨੂੰ ਪਤਾ ਹੀ ਹੈ। ਪੁੱਤ, ਤੇਰਾ ਸੰਧਾਰਾ ਤਾਂ ਲੇਟ ਹੋ ਗਿਆ।
ਹਾਂ।
ਲੋਹੜੀ ਵਾਲਾ। ਹਾਂ। ਲੋਹੜੀ ਵਾਲਾ।
ਤਾਂ ਜਾ
ਕੁੱਤੇ ਖਾ ਗਏ ਪਿੰਨੀਆਂ ਤੇਰੇ ਮਾਮੇ ਹੋਰੀਂ। ਆਪੀ ਲਿਆਏ ਤੇ ਆਪੀ ਖਾ ਗਏ ਤੇ।
ਜਾ ਤੇ।
ਤਾਇਆ ਜੀ।
ਹਾਂਜੀ।
ਅੱਜ ਤੁਸੀਂ ਮੇਰੇ ਤਾਇਆ ਜੀ ਹੋ?
ਹੋਰ, ਅੱਜ ਤੇਰਾ ਤਾਇਆ ਬਣ ਗਿਆ ਮੈਂ। ਨਾ, ਬਾਪੂ।
ਬਾਪੂ।
ਸਹੁਰਾ ਸਾਹਿਬ।
ਅੱਛਾ, ਸਹੁਰਾ।
ਹੋਰ।
ਔਰ ਬਿੱਲੂ?
ਬਿੱਲੂ ਤੇਰਾ ਭਾਈ ਹੈ।
ਬਿੱਲੂ ਦੇਖਦਾ ਹੀ ਨਹੀਂ।
ਬਿੱਲੂ ਸਾਰਾ ਭਾਈ ਹੈ।
ਬਿੱਲੂ ਦਿਓਰ ਆ।
ਦਿਓਰ?
ਹਾਂ, ਬਿੱਲੂ ਦਿਓਰ।
ਮਜ਼ਾਕ ਕਰਿਆ ਕਰੂਗਾ ਮੈਨੂੰ।
ਇਸ ਤਰ੍ਹਾਂ ਕਰਿਆ ਕਰੂ ਭਰਜਾਈ।
ਮੇਰਾ ਵੀ ਕਰ ਦੇ ਹੀਲਾ। ਹੈਂ?
ਕਹਿ ਦੂ ਮੈਂ ਤੇਰਾ ਕੀ ਕਰਾਂ ਮੈਂ ਹੀਲਾ।
ਨਾਲੇ ਵੀ ਸਾਰੇ ਜਣਿਆਂ ਨੂੰ ਬੇਨਤੀ ਆ ਵੀ Gagan Malerkotla ਵਾਲਾ ਜਿਹੜਾ ਪੇਜ ਆ ਫੇਸਬੁੱਕ ਤੇ YouTube channel subscribe ਕਰ ਲਓ ਸਾਰੇ ਜਣੇ। ਤੇ ਨਵੀਆਂ ਨਵੀਆਂ ਵੀਡੀਓ ਇਹਦੇ ਵੀ ਸਟਾਰਟ ਹੋ ਰਹੀਆਂ ਗਗਨ ਵਾਲੇ ਚੈਨਲ ਤੇ ਵੀ।
ਧਿਆਨ ਨਾਲ ਸੁਣ ਲਓ। Gagan Malerkotla.
Gagan Malerkotla.
Billu, ਤੈਨੇ ਕਹਿਣਾ ਕੁਛ?
ਨਾ, ਮੈਂ ਤਾਂ ਫੇਰ ਹੀ ਬੋਲੂ ਹੁਣ।
ਨਹੀਂ ਬੋਲਦੇ ਬਿੱਲੂ ਯਾਰ, ਐ ਨਾ ਕਰਿਆ ਕਰ।
ਮੇਰੇ ਚੈਨਲ ਵਾਸਤੇ ਬੋਲ ਦੇ ਕੁਛ।
ਇੰਨੀਆਂ ਗੱਲਾਂ ਮਾਰਦਾ।
ਹਾਂ। ਹੁਣ ਇੱਧਰ ਮੂੰਹ ਕਰੀਂ।
ਨਹੀਂ ਡਿਆ ਬਿੱਲੂ, ਕੀ ਗੱਲ ਜੇ?
ਹਾਏ।
ਤੇਰੇ ਨਾਲ ਤਾਂ ਗਗਨ ਇਹਨੂੰ ਮੋਹ ਨਹੀਂ ਹੈਗਾ ਲੱਗਦਾ।
ਹਾਂ।
Gagan Malerkotla.
ਹਾਂ।
ਕਹਿੰਦਾ ਹਾਂ, ਗੱਲ ਸੁਣ ਮੇਰੀ, Gagan Malerkotla.
ਬਾਈ ਸਾਰੇ ਜਣੇ, ਇੱਕ ਤਾਂ ਇਹ ਆ Gagan Malerkotla ਦਾ ਚੈਨਲ, ਸਾਰੇ ਜਣਿਆਂ ਨੇ ਸਬਸਕ੍ਰਾਈਬ ਕਰ ਲਓ ਤੇ ਸੋਹਣੇ ਸੋਹਣੇ ਕਮੈਂਟ ਭੇਜਿਆ ਕਰੋ ਤੇ ਵਧੀਆ ਵਧੀਆ ਵੀਡੀਓ ਭੇਜਿਆ ਕਰਾਂਗੇ ਤੁਹਾਨੂੰ, ਸਾਰੀਆਂ ਦੇਖਿਆ ਕਰੋ।
ਹਾਂ।
ਆ ਲਾ ਬਾਈ ਤੇਰਾ।
ਬਈ ਐਂ ਕਰੋ, ਗਗਨ
ਲਵੇੜਤਾ।
ਖੜ ਜਾ ਇੱਕ ਮਿੰਟ, ਚੱਲ। ਹਾਂ।
Gagan Malerkotla channel ਦੇ ਉੱਤੇ
ਪਹਿਲਾਂ ਤਾਂ ਮਲੇਰਕੋਟਲਾ ਕਹਿ ਸਹੀ।
Gagan Malerkotla, malaria?
Malerkotla.
Malerkotla ਹੀ ਆ।
ਹਾਂ।
Gagan Malerkotla channel ਦੇ ਉੱਪਰ ਜਾ ਕੇ ਉਦੂੰ ਬਾਅਦ ਹੈਪ ਗਰੇਵਾਲ ਦਾ ਨੀਚੇ ਡਿਸਕ੍ਰਿਪਸ਼ਨ 'ਚ ਹੈਪ ਗਰੇਵਾਲ ਜਾ ਕੇ ਸਰਚ ਕਰੋ।
ਪ੍ਰਮੋਸ਼ਨ ਆਪਦੀ ਕਰ ਗਿਆ ਨਾਲ।
ਹੈਂ? ਇਹ ਪ੍ਰੀਤ, ਆਹ ਮਾੜਾ ਪਾਣੀ ਨਾਲ ਧੋ ਲਾ ਇੱਥੋਂ, ਇੱਥੋਂ ਜਿੱਥੇ ਲੱਗਿਆ ਵਾ।
ਧੋ ਦੇ ਹੁਣ, ਮੈਨੂੰ ਕਿਹੜਾ ਦੀਂਹਦਾ।
ਆਹ ਫੜ ਫਿਰ।
ਤੇ ਠੀਕ ਆ ਜੀ, ਬੱਚਾ ਪਾਰਟੀ ਸਾਰਿਆਂ ਨੂੰ ਤੁਹਾਡਾ ਤਾਏ ਬੰਨਿਓ ਸਤਿ ਸ੍ਰੀ ਅਕਾਲ। ਤੇ ਪਹਿਲਾਂ ਮੈਂ ਪ੍ਰੀਤ ਸਿਆ ਸੀਗਾ ਤੇ ਹੁਣ ਮੈਂ ਫਾਗੜ ਤਾਏ ਦੇ ਰੋਲ ਚ ਆ ਗਿਆ।
ਹਾਂ।
ਗੱਲ ਇਹ ਆ ਬੱਚਾ ਪਾਰਟੀ, ਮੇਰੇ ਪੁੱਤਰ ਤੇ ਪੁੱਤਰੀਓ ਤੇ ਸਾਡੀਆਂ ਭੈਣਾਂ ਮਾਂ ਤੇ ਮਾਤਾਵਾਂ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਸਾਡੀ ਗੁੱਡੀ ਦਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਨਾਲੇ ਨੋਟੀਫਿਕੇਸ਼ਨ ਦਾ ਬਟਨ ਨੱਪ ਕੇ ਸਾਡਾ ਹੌਸਲਾ ਅਫਜ਼ਾਈ, ਯਾਨੀ ਕਿ Gagan ਮਲੇਰਕੋਟਲੇ ਦਾ ਹੌਸਲਾ ਅਫਜ਼ਾਈ ਕਰੋ ਤੇ ਕਿ ਤੁਹਾਨੂੰ ਨਵੀਆਂ ਨਵੀਆਂ ਹਾਸੇ ਮਜ਼ਾਕ ਵਾਲੀਆਂ ਵੀਡੀਓ ਬਣਾ ਕੇ ਦਿਆ ਕਰਾਂਗੇ।
ਘੰਟੇ ਦਾ ਬਟਣਾ।
ਜੇ ਕਿਸੇ ਨੇ ਕੋਈ ਸੱਜਣ ਚਾਹਵਾਨ ਕੰਮ ਕਰਨ ਦਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਲੈ, ਸਾਨੂੰ ਹਿੰਦੀ ਬੋਲਣ ਵਾਲੇ ਆਰਟਿਸਟਾਂ ਦੀ ਲੋੜ ਹੈਗੀ ਆ। ਤੇ ਧੰਨਵਾਦ, ਅੱਗੇ ਅੱਗੇ ਤੁਹਾਨੂੰ ਦਿਖਾਈ ਚੱਲਾਂਗੇ ਅਸੀਂ ਥੋੜਾ ਥੋੜਾ। ਇਹ ਤਾਂ ਬਲੌਗ ਬਣਾਇਆ, ਉਦੋਂ ਬਾਅਦ ਚ ਤੁਹਾਨੂੰ ਮੂਵੀਆਂ ਦਿਆ ਕਰਾਂਗੇ ਅਸੀਂ। ਧੰਨਵਾਦ ਜੀ।
ਪਤੰਦਰਾਂ ਨੇ ਮੂੰਹ ਸਾਰਾ ਭਰਤਾ,
ਜਿਆਦੇ ਲਾਤਾ ਕਲਰ।
ਬਾਕੀ ਮੁੰਡਿਓ ਤੇ ਦੋਸਤੋ ਮਿੱਤਰੋ ਸਾਰੇ ਜਾਣੇ ਨਾ ਚੈਨਲ ਸਬਸਕ੍ਰਾਈਬ ਕਰ ਲਿਓ। ਚੈਨਲ ਤੇ ਨਵੀਆਂ ਨਵੀਆਂ ਗਗਨ ਦੇ ਚੈਨਲ ਤੇ ਵੀਡੀਓ ਆਇਆ ਕਰਨਗੀਆਂ। ਤੇ ਇੱਕ ਸਾਨੂੰ ਨਾ ਹਿੰਦੀ ਆਰਟਿਸਟ ਚਾਹੀਦੇ ਨੇ ਜਿਹੜੇ ਹਿੰਦੀ ਦੇ ਵਿੱਚ ਗੱਲਬਾਤ ਕਰ ਸਕਣ। ਤੇ ਸਾਡੇ ਨਾਲ ਬਿੱਲੂ ਬਟੇਰਾ ਜੀ ਵੀ ਹੈਗੇ ਨੇ, ਉੱਧਰ ਫਿਰਦੇ ਆ। ਬਿੱਲੂ ਬਾਈ ਆ ਜਾ ਉਰੇ।
ਹਾਂਜੀ, ਮੈਂ ਤਾਂ ਬਤਾਉ ਦੇਣਾ।
ਬਤਾਉ ਨਹੀਂ ਲੱਗੇ,
ਬਤਾਉ ਬਤਾਉ ਬਿੱਲੂ ਬਤਾਉ ਨਹੀਂ ਲੱਗੇ ਤਾਂ ਬੈਂਗਣੀ ਆ ਕੰਜਰਾ।
ਅੱਛਾ,
ਤੈਨੂੰ ਸਬਜ਼ੀ ਦਾ ਜੀ ਪਤਾ ਹਾਂ? ਨਹੀਂ, ਤੈਨੂੰ ਬਤਾਊ ਤੇ ਬੈਂਗਣੀ 'ਚ ਫਰਕ ਨਹੀਂ ਪਤਾ ਲੱਗਦਾ?
ਨਹੀਂ, ਉਹ ਮਹਾ ਕਿਤੇ ਹੋਆ ਬਤਾਊਂਗਾ, ਪਰ ਬਤਾਊ ਤਾਂ ਗੋਲ ਹੁੰਦੇ ਨੇ।
ਕੀ ਹੈ ਬਤਾਊ ਨਹੀਂ? ਹਾਂ ਪਤੰਦਰਾ ਬੈਂਗਣੀ ਆ, ਲੰਮੀ ਆ ਇਹ।
ਹਾਂ, ਇਹ ਬੈਂਗਣੀ ਆ। ਹਾਂ,
ਲੈ ਇਹਨੂੰ ਹੁਣ ਬਤਾਊ ਹੀ ਦੱਸੀ ਜਾਂਦਾ ਦੋਸਤੋ। ਲੈ ਦੱਸ ਹੱਦ ਆਹ ਦੱਸੋ ਹੁਣ ਕਿਹੜਾ ਬਤਾਊ ਲੱਗਿਆ ਹੋਇਆ ਹੈ? ਪਤੰਦਰੋਂ ਬੈਂਗਣੀ ਆ ਇਹ ਹੈ ਲੈ ਗਈ। ਲੈ ਦੱਸ ਆ ਨਿੱਕੀ ਬੈਂਗਣੀ ਇੱਕ। ਮੈਨੂੰ ਤੇਰਾ ਵੀ ਯਾਰ ਬਸ ਸਰ ਗਿਆ। ਤੂੰ ਖਾਂਦਾ ਨਹੀਂ ਹੁੰਦਾ ਬੈਂਗਣੀ?
ਨਹੀਂ, ਫਿਰ ਬਲੌਗ ਨਹੀਂ ਬਣਾਉਣਾ ਸੀਗਾ।
ਹੈਂ, ਬਲੌਗ ਬਣਾਉਣਾ ਸੀ।
ਹਾਂ ਹਾਂ,
ਅੱਛਾ ਬੈਂਗਣ ਦਿਖਾ ਕੇ ਜਾ ਤੇਰਾ ਕੰਜਰਾ ਹੈਂ। ਤੇ ਬਾਕੀ ਸਾਰੇ ਜਾਣਿਆਂ ਨੂੰ ਬਸ ਇਹੀ ਅਪੀਲ ਆ, ਸਾਰੇ ਜਾਣੇ ਦਾ ਚੈਨਲ ਕੁੜੀ ਦਾ ਸਬਸਕ੍ਰਾਈਬ ਕਰੋ ਭਾਈ, ਬਹੁਤ ਘੈਂਟ ਆਰਟਿਸਟ ਆ ਸਾਡੀ
ਤੇ ਇਹਦੇ ਤੇ ਨਵੀਆਂ ਨਵੀਆਂ ਫਿਲਮਾਂ ਪਾਵਾਂਗੇ, ਸੋਹਣੇ ਸੋਹਣੇ ਕਮੈਂਟ ਕਰਿਓ।
ਹੈ।
ਹਾਂ, ਤੇ ਸ਼ੇਅਰ ਵੀ ਕਰਿਓ ਗਾਹਾਂ ਦੀ ਗਾਹਾਂ ਫਿਲਮਾਂ।
ਤੇ ਬਿੱਲੂ ਗਾਣਾ ਸੁਣਾ ਦੇ ਕੋਈ,
ਗਾਣਾ ਬਈ ਮੈਨੂੰ ਆਉਂਦਾ ਨਹੀਂ।
ਸੁਣਾ ਦੇ।
ਤੂੰ ਸੁਣਾ ਦੇ ਕੋਈ ਡਾਇਲੌਗ ਸੁਣਾ ਦੇ ਕੋਈ।
ਤਾਂ ਮੈਨੂੰ ਕਿਹੜੇ ਹਾਊਸ 'ਚ ਦੇਖ ਲਿਆ ਵੀ ਕਿਹੜੇ ਰਾਗ 'ਚ ਗਾਉਣਾ ਹੈ।
ਬਾਈ ਇਹ ਕੌਣ ਕੌਣ ਜਾਣਦਾ ਬਿੱਲੂ ਨੂੰ ਕਮੈਂਟ ਕਰਕੇ ਵੀ ਦੱਸੋ, ਕਿਉਂਕਿ ਇਹ ਬਹੁਤ ਟਾਈਮ ਦੇ ਆਰਟਿਸਟ, ਬਹੁਤ ਪੁਰਾਣਾ ਆਰਟਿਸਟ ਹੈ। ਕੱਦ ਛੋਟਾ ਜ਼ਰੂਰ ਦਿੱਤਾ ਵਾਹਿਗੁਰੂ ਨੇ, ਪਰ ਕਲਾ ਦਾ ਬਹੁਤ ਵੱਡਾ ਭੰਡਾਰ ਆ, ਕਲਾ ਦਾ ਬਹੁਤ ਵੱਡਾ ਭੰਡਾਰ ਆ। ਬਿੱਲੂ ਬਾਈ ਨੂੰ ਬਹੁਤ ਟਾਈਮ ਹੋ ਗਿਆ, ਬਹੁਤ ਵੱਡਾ ਆਪਾਂ ਤੋਂ ਵੱਡਾ ਭਰਾ ਵੀ ਹੈ ਤੇ ਆਰਟਿਸਟ ਵੀ ਬਹੁਤ ਵੱਡਾ। ਬਾਈ ਨੂੰ ਤੁਸੀਂ ਆਮ ਹੀ ਪਹਿਲਾਂ ਜਿਹੜੀਆਂ 420 ਲਾ ਲਓ ਫੈਮਿਲੀ, ਬੀਬੋ ਭੂਆ ਦੇ ਕਰੈਕਟਰ ਚ ਆਉਂਦੀਆਂ ਹੁੰਦੀਆਂ ਸੀਗੀਆਂ, ਤੁਸੀਂ ਆਮ ਹੀ ਸਾਰੀਆਂ ਵੀਡੀਓ 'ਚ ਬਾਈ ਨੂੰ ਦੇਖਿਆ ਹੋਣਾ।
ਫੁੱਫੜ ਦਾ ਰੋਲ ਕਰਦਾ ਸੀ।
ਫੁੱਫੜ ਦਾ
ਹਾਂ ਹਾਂ,
ਫੁੱਫੜ ਦਾ
ਹੈ,
ਬੀਬੋ ਭੂਆ ਦੇ ਘਰ ਵਾਲਾ ਬਣਦਾ ਸੀ।
ਫਿਰ ਬੀਬੋ ਭੂਆ ਤੈਨੂੰ ਕਾਸਾ ਚ ਲੈ ਜਾਂਦੇ ਨੇ ਚੱਕ ਕੇ ਓਏ।
ਹਾਂ ਹਾਂ ਹਾਂ,
ਹਾਂ ਗਗਨ
ਸਹੀ ਗੱਲ ਹੈ। ਬੀਬਾ ਭੂਆ ਵੀ ਇੱਥੇ ਆਉਂਦਾ ਹੋਣਾ ਹੈ ਨਾ।
ਅਸੀਂ ਨਹੀਂ ਨਹੀਂ, ਅਸੀਂ ਸਾਈਕਲਾਂ ਤੇ ਬਹੁਤ ਗੇੜੇ ਦਿੱਤੇ ਨੇ, ਜਿੱਥੇ ਕਿਤੇ ਡਿੱਗਦੇ ਉਹ ਗਾਲਾਂ ਕੱਢਦੀ, ਮੈਨੂੰ ਬਹੁਤ ਕੁਝ ਹੁੰਦਾ ਸੀ।
ਹਾਂ ਹਾਂ
ਹੈ
ਹਾਂ, ਸਾਡੀ ਲੜਾਈ ਉਹ ਚੱਲਦੀ ਰਹਿੰਦੀ।
ਨਾ ਇਧਰੋਂ ਸਾਡੇ ਡਾਇਰੈਕਟਰ ਸਾਹਿਬ ਵੀ।
ਲੇਟ ਹੋ ਗਏ ਬਹੁਤ ਜ਼ਿਆਦਾ ਯਾਰ ਤੁਹਾਡਾ ਸੀਨ।
ਚਲੋ ਚਲੋ ਬਾਈ, ਚਲੋ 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 ਚਲੋ।
ਛੇਤੀ ਆਉਂਦਾ ਕਿ ਤੁਹਾਡਾ ਸੀਨ।
ਬਸ ਮਿਲਦੇ ਆ ਤੁਹਾਨੂੰ ਦੋਸਤੋ, ਫੇਰ ਮਿਲਦੇ ਆ ਅਸੀਂ, ਜਲਦੀ ਜਲਦੀ ਮਿਲਦੇ ਆ ਅਸੀਂ।
ਹਾਂਜੀ, ਸਾਡਾ ਸੀਨ ਉਹਨੇ ਗਾਹ ਪਾਤਾ।
ਹਾਂਜੀ ਹਾਂ ਹਾਂ।
ਹੋਰ ਸਾਡਾ ਨਵਾਂ ਘਰ ਆ, ਟਰੈਕਟਰ ਲਿਆਂਦਾ ਆਪਾਂ ਨਵਾਂ ਆਲੂ ਪੱਟਣ ਖਾਤਰ, ਠੀਕ ਆ। ਇਹਦੇ ਵੀ ਤੁਹਾਨੂੰ ਝੂਟੇ ਦਵਾਵਾਂਗੇ ਮਹਿੰਦਰ ਤੇ। ਆਲੂ ਅਸੀਂ ਪੱਟ ਲਏ ਆ ਤੇ ਠੀਕ ਆ ਨਾ, ਜਿਹਨੇ ਲੈ ਕੇ ਆਣਾ ਲੈ ਜਾਓ।
ਹੂੰ।
ਆਹ ਸਾਡਾ ਨਵਾਂ ਘਰ ਹੈ। ਬੇਬੇ ਰੋਟੀਆਂ ਲਾਈ ਜਾਂਦੀਆਂ, ਹੈ ਬੇਬੇ, ਇੱਧਰ ਦੇਖੀ।
ਹੈਂ,
ਇੱਧਰ ਦੇਖ।
ਰੋਟੀ ਬਣਾਉਣੀ ਆ?
ਹਾਂ, ਰੋਟੀ ਬਣਾਉਣੀ ਹੈ ਪੁੱਤ। ਮੈਂ ਕਿਹਾ ਮੇਰੇ ਨਿਆਣੇ ਭੁੱਖੇ ਆਣਗੇ, ਮੈਂ ਕਿਹਾ ਖਾ ਲੈਣਗੇ।
ਹਾਂ, ਲੈ ਵੀ ਸਾਡੇ ਤਾਂ ਸੀਨ ਤੇ ਰੋਟੀਆਂ ਸਭ ਕੁਝ ਮਾਤਾ ਬਣਾ ਦਿੰਦੀ ਆ ਵਿਚਾਰੀ, ਦਾਲ ਦੂਲ ਬਣਾਈ ਪਈ ਆ।
ਨਾ, ਮੈਂ ਨਹੀਂ ਮੇਰੇ
ਨਾ ਵੀ ਮੇਰਾ ਆਪਾਂ ਸੀਨ ਨੈਚੁਰਲ ਕਰਦੇ ਆ ਨਾ।
ਹੈਂ?
ਆਪਾਂ ਐ ਥੋੜੀ ਆ ਵੀ ਸਿਰਫ ਕਹਿਣੇ ਆਪਾਂ।
ਹਾਂ ਵੀ ਅਸੀਂ ਨੈਚੁਰਲ ਨੈਚੁਰਲ ਦਿਖਾਉਂਦੇ ਆ ਸਾਰਾ ਕੁਛ ਆ।
ਹਾਂ
ਹਾਂ,
ਦਾਲ ਦਾ ਆ ਚੂਰੀ ਕੁੱਟ ਕੇ ਖਾਣ ਲੱਗੀ ਪਈ ਆ।
ਮੈਂ ਕਿਹਾ ਮੇਰੇ
ਖਾ ਕੇ ਨਹੀਂ ਸੀ ਘਰੋਂ ਤੂੰ?
ਨਾ, ਖਾ ਕੇ ਨਹੀਂ।
ਹੈਂ?
ਮੇਰੇ ਨਿਆਣਿਆਂ ਨੂੰ ਮੈਂ ਨਹੀਂ ਰੋਟੀਆਂ, ਢਾਬੇ ਵਾਲੀਆਂ ਰੋਟੀਆਂ ਤਾਂ ਮੇਰੇ ਨਿਆਣਿਆਂ ਨੂੰ ਮੈਂ ਖਵਾਉਂਦੀ ਨਹੀਂ ਹੈਗੀ।
ਕੱਲਾ ਕੱਲੀ ਦਾ ਮੇਰਾ ਨਹੀਂ ਹੈਗਾ।
ਹਾਂ, ਢਾਬੇ ਵਾਲੇ ਦਿਖਾਉਂਦੇ ਬਾਈ ਦਾਲ।
ਨਾ ਨਾ ਭਾਈ,
ਆਹ ਦਾਲ ਦਾਸ ਨੇ ਬਣਾਈ ਐ, ਇਹ ਦਾਲ ਦਾਸ ਨੇ ਬਣਾਈ ਆ। ਖਾ ਕੇ ਦੱਸਿਓ ਕਿੱਦਾਂ ਦੀ ਲੱਗੀ। ਲੈ ਕਰਦੀ ਆ ਫਰਲ ਫਰਲ ਵਿੱਚ, ਬੜਾ ਵਧੀਆ ਤੜਕਾ ਲਾਇਆ।
ਸਾਨੂੰ ਤਾਂ ਇੱਕ ਇੱਕ ਚੀਜ਼ ਆਉਂਦੀ ਹੈ ਦੋਨੇ ਜਣਿਆਂ ਨੂੰ।
ਨਾ ਕੀ ਆਉਂਦੀ ਆ?
ਉਧਰ ਮੇਰਾ ਗਗਨ ਸ਼ੇਰ ਬੱਗਾ ਪੁੱਤ ਹੈ, ਉਧਰ ਮੇਰੀ ਸ਼ੇਰਨੀ ਜੰਗਲਾਂ ਦੀ ਰਾਣੀ।
ਹਾਂ, ਅੱਛਾ ਅੱਛਾ, ਕਿਹੜੇ ਜੰਗਲ ਦੀ? ਬਦਾਮਾਂ ਵਾਲੇ ਦੀ?
ਹਾਂ, ਜਿੱਥੇ ਕਾਜੂ ਬਦਾਮ ਹੁੰਦੇ ਨੇ ਯਾਰ।
ਕੀ ਹੁੰਦੇ ਆ?
ਹਾਂ, ਹਿਰਨ, ਜਿੱਥੇ ਹਿਰਨ ਹੁੰਦੇ ਆ। ਸਾਡਾ ਜੰਗਲੀ ਝੋਟਾ ਪ੍ਰੀਤ ਸਿੰਘ ਸਰਦਾਰ।
ਪ੍ਰੀਤ ਸਿਆਂ, ਪ੍ਰੀਤ ਸਿਆਂ।
ਜੰਗਲੀ ਝੋਟਾ ਨੂੰ ਹੀ ਨਾ ਰੱਖੀ ਜਾਂਦੀ ਆ, ਉਹ ਨਾ ਰੱਖ ਲੱਗ ਜਾਣਾ ਜੰਗਲੀ ਝੋਟਾ।
ਹਾਂ, ਸਹੀ ਗੱਲ ਹੈ।
ਅੱਗਾ ਖਵਾ ਲਓ ਕਰਾ ਗਰਮ ਗਰਮ ਬੇਬੇ ਰੋਟੀਆਂ ਖਾ ਦਾ ਚੰਗਾ ਲਾ ਕੇ ਇਕੱਠੇ ਹੀ ਖਾਵਾਂਗੇ ਸਾਰੇ ਜਾਣੇ।
ਸਾਰੇ ਇਕੱਠੇ ਖਾਵਾਂਗੇ।
ਫਿਰ ਹੁਣ ਗਰਮ ਗਰਮ ਜਾਂ 2000 ਰਹਿ ਜਾਂਦੇ ਆ, ਦੋ ਜਣੇ ਰਹਿ ਬਹਿ ਜਾਂਦੇ ਆ।
ਦੇਖ ਤਾਂ ਮੈਂ ਤੇ ਹੈਪੀ ਰੋਟੀ ਚੂਰੀ ਮੈਂ ਸਮਝ ਦੇਖੀ।
ਹਾਂ, ਇਹ ਦੇਖੀ ਲੈ ਗਈ ਚੱਕ ਕੇ ਚੂਰ ਕੇ।
ਚੂਰੀ ਨਹੀਂ, ਇਹ ਸੰਨੀ ਰਵਾਈ ਹੈ।
ਸੰਨੀ?
ਹਾਂ, ਸੰਨੀ ਹੈ ਇਹ।
ਹਾਂ, ਇਹ ਮੇਰੇ ਜੰਗਲੀ ਆ, ਉਹ ਕਾ ਹੋਗਾ ਮੇਰੇ ਜੰਗਲੀ ਜਾਨਵਰ।
ਕੀ ਗੱਲ, ਦਿਖਾ ਤਾਂ ਦੇ, ਦਿਖਾ ਤਾਂ ਦੇ ਕਿਵੇਂ ਕਰਿਆ।
ਆ ਦੇਖ ਰੋਟੀ ਉਹ ਕਰ ਲੈ ਚੂਰ ਕੇ, ਫਿਰ ਰੋਟੀ ਪੋਲੀ ਹੋ ਜਾਂਦੀ, ਲੰਘ ਸੇ ਦੀ ਆਉਂਦੀ ਹੈ, ਚੱਪਣੀ ਨਹੀਂ ਪੈਂਦੀ।
ਵੱਡਾ ਕੌਲਾ ਭਰ ਲਿਆ। ਫਿਰ ਦੰਦ ਨਹੀਂ ਹੈਗੇ ਤੇਰੇ?
ਹੈਗੇ ਨੇ,
ਨਹੀਂ, ਇਹ
ਫੇਰ
ਸਵਾਦ ਆਉਂਦਾ।
ਮਿਹਨਤ ਨਹੀਂ ਕਰਦੇ, ਇਹ ਕਹਿੰਦੇ ਚੱਬਣੀ ਨਹੀਂ ਪੈਂਦੀ, ਮੂੰਹ ਚ ਬਹੁਤ ਸਿੱਧੀ ਅੰਦਰ।
ਹਾਂ
ਹਾਂ
ਗੱਪ ਦੇਣੇ ਹੈ ਪਰ ਉਸ ਚੂਰੀ ਦਾਲ ਚ ਤਾਂ ਚੂਰੀ ਕੁੱਟ ਕੇ ਸਵਾਦ ਲੱਗਦੀ ਆ।
ਹਾਂ,
ਹਾਂ
ਮੈਂ ਤਾਂ ਤੋੜੀ।
ਆਹੋ, ਤਾਂ ਹੀ ਤੋੜਾਂਗੇ, ਨਹੀਂ ਕੀ ਫਾਇਦਾ ਦੋ ਚਾਰ ਦਾ, ਆਪਣੇ ਸਰਨਾ ਵੀ ਨਹੀਂ ਹੈਗਾ, ਪਰਿਵਾਰ ਦਾ ਕੰਮ ਹੈ।
ਹੋਰ ਹੁਣ ਨਿਗਾਹ ਮਾਰ
ਟਾਮੀ ਟਾਮੀ ਜੀ ਹੋਇਆ ਪ੍ਰੀਤ, ਹੈ ਨਹੀਂ।
ਚੋਰ ਬੰਦੇ, ਚੋਰ ਬੰਦੇ ਖੇਤਾਂ ਵਿੱਚ ਚੋਰੀ ਕਰਦੇ ਹੋਏ ਚੋਰ ਬੰਦੇ ਫਿਰਦੇ ਆ।
ਥੋੜਾ ਹੀ ਦੇਖੋ
ਅੱਜ ਦੇ ਮੁੱਕੇ ਸਮਾਚਾਰ।
ਚੱਲ ਤੂੰ ਰਹਿਣ ਦੇ, ਅੱਜ ਚਟਨੀ ਬਣਾ ਲੈਂਦੇ ਆ।
ਮਲੇਰਕੋਟਲੇ ਦੀ ਬੇਬੇ ਖੇਤਾਂ ਵਿੱਚ ਦੌੜਦੀ ਹੋਈ ਪਾਲਕ ਮੇਥੇ।
ਹੋਰ ਮੇਰਾ ਤਾਂ ਨਾ ਐਂ ਕਰੀ ਜਾਂਦਾ ਵੀ ਘਰੇ ਬਾਅਦ ਜਾਵਾਂ, ਪਹਿਲਾਂ ਗੇੜੇ ਦੇ ਕੇ
ਇਹ ਜਦੋਂ ਆਉਂਦੀ ਆ ਇੱਥੇ ਬਹੁਤ ਸਮਾਨ ਲੈ ਕੇ ਜਾਂਦੀ ਆ
ਚੱਲ ਇੱਕ ਗੇੜਾ ਹੋਰ ਕੱਢਿਆ ਨੇ।
ਕੱਢ ਕੇ ਆਉਂਦੇ।
ਇੱਥੋਂ, ਘਰੇ ਜਾ ਕੇ ਡਰਾਈਵਰ ਸਾਹਿਬ ਨੂੰ ਸਾਗ ਖਵਾਉਂਦੀ ਆ,
ਉਹ ਘਰ ਦਾ ਕੰਮ ਨਿਬੜਦਾ ਨਹੀਂ ਸਾਰੇ,
ਭੂਆ ਜੀ ਬੈਠੇ ਨੇ।
ਕਦੇ ਭੁਰਜੀ ਮੇਥਿਆਂ ਦੀ, ਕਦੇ ਖਵਾਉਂਦੀ ਆ ਉਹਨੂੰ ਪਾਲਕ ਨਾਲ ਪਨੀਰ।
ਤੂੰ ਫਿਰ ਕੰਮ ਹਾਂ।
ਬਹੁਤ ਕੁਛ ਕਰਦੀ ਆ ਬੇਬੇ, ਬਹੁਤ ਕੁਛ ਕਰਦੀ ਆ ਜਾ ਕੇ ਘਰੇ।
ਅੱਛਾ, ਹਜੇ ਪਹਿਲੀ ਹੈਗੀ ਉਹ
ਬੇਬੇ ਖਵਾਉਂਦੀ ਆ ਪਾਲਕ ਪਨੀਰ ਦੇ ਪਕੌੜੇ।
ਖਾਣ ਵਕਤ 2-2 ਕਿਲੋ ਦੇ ਕੌਲੇ ਚੱਕ ਲਾਂਦੇ ਨੇਗੇ।
2 1
ਹੁਣ ਦੇਖ ਲੈ ਕਿਵੇਂ ਮੇਰੀਆਂ ਵੀਡੀਓ ਬਣਾ ਬਣਾ ਪਾਉਂਦੇ ਨੇ।
ਚੁੱਪ, ਐਕਸ਼ਨ।
ਇੱਥੇ ਸੀ ਮੈਂ ਖੜ ਜਾ, ਇੱਥੇ ਸੀ ਮੈਂ।
ਮੇਰਾ ਤਾਂ ਇੰਜ ਕਰਦਾ, ਮੈਂ ਚੱਕ ਲੈਣੀ।
ਐਕਸ਼ਨ।
ਮੇਰੇ ਤਾਂ ਇੰਜ ਕਰਦਾ ਵੀ ਘਰੇ ਨਾ ਜਾਵਾਂ, ਸੌ ਲੱਗੇ ਇੱਕ ਦੋ ਗੇੜੇ ਹੋਰ ਦੇ ਕੇ ਆਵਾਂ।
ਚਲ ਆ ਜਾ ਫਿਰ, ਆਪਾਂ ਇੱਕ ਅੱਧਾ ਗੇੜਾ ਹੋਰ ਕੱਢਿਆ ਨੇ ਆ।
ਨਾ ਨਾ, ਘਰੇ ਜਾਣਾ।
ਜਾਣਾ ਹੀ ਆ।
ਨਹੀਂ ਨਹੀਂ, ਘਰੇ ਚੱਲਦੇ ਹੁਣ।
3 2 1 ਐਕਸ਼ਨ।
ਸੌ ਲੱਗੇ, ਮੇਰੇ ਤਾਂ ਇੰਜ ਕਰਦਾ ਵੀ ਇੱਕ ਅੱਧਾ ਗੇੜਾ ਖੇਤ 'ਚ ਹੋਰ ਦੇ ਆਵਾਂ।
ਆ ਜਾ, ਆ ਜਾ, ਘਰੇ ਆ ਜਾ, ਕੰਮ ਵੀ ਦੇਖਣੇ ਨੇ ਆਪਾਂ ਨੇ ਘਰੇ ਜਾ ਕੇ, ਹਜੇ ਚਟਨੀ ਕੁੱਟਣੀ ਆ।
ਚੱਲ ਚੱਲ ਚੱਲੀਏ, ਆ ਜਾ।
ਆ ਜਾ।
ਚਟਣੀ ਕੁੱਟਣੀ ਇਹਨਾਂ ਨੇ ਲੰਡਰਾਂ ਨੇ, ਡੱਕਾ ਤੋੜਦੀਆਂ ਨਹੀਂ ਚੋਦੀਆਂ, ਕਿਵੇਂ ਫੁਕਰੀਆਂ ਮਾਰਦੀਆਂ ਨੇਗੀਆਂ, ਅਸੀਂ ਚਟਣੀ ਕੁੱਟਦੇ ਆਂ, ਅਸੀਂ ਆਹ ਕਰਦੇ।
ਸਾਰਾ ਕੰਮ ਬੇਬੇ ਤੋਂ ਕਰਾਉਂਦੇ ਆ।
ਹਾਂ, ਮੈਂ ਇੱਕ ਐਡਾ ਢਿੱਡ ਤੀ ਮੇਰਾ ਬੀਣ ਵਰਗਾ, ਐਡੀਆਂ ਲੰਡੀਆਂ ਲਿਆਂਦੀਆਂ ਨੇ ਬਲੈਤਣਾ ਘੋੜੀਆਂ, ਅੱਧੀ ਕਰਤੀ ਮੈਂ ਕੰਮ ਕਰਾ ਕਰਾ ਕੇ। ਚੋਦੀਆਂ ਸ਼ੂਟਿੰਗ ਦੀਆਂ, ਖੜ ਜਾ ਤੁਸੀਂ ਜਾਏ ਨਾ। ਹਾਂ ਲੈ।
ਆ ਜਾ, ਚੱਲ ਚੱਲੀਏ।
ਚੱਲ।
ਬੇਬੇ, ਗਗਨ ਦੇ ਚੈਨਲ ਨੂੰ ਕਹਦੇ ਸਬਸਕ੍ਰਾਈਬ ਕਰ ਲਿਓ। ਆ ਜਾ ਚੱਲ।
ਭਾਈ ਗਗਨ ਕੌਰ ਬੀਬੀ ਦੇ ਚੈਨਲ ਬਣਾਇਆ ਨਵਾਂ ਮਲੇਰਕੋਟਲਾ।
Gagan Malerkotla. Gagan Malerkotla.
Subscribe ਕਰ ਲਿਓ Gagan Malerkotla.
ਹਾਂ।
ਸਬਸਕ੍ਰਾਈਬ ਕਰ ਲਿਓ ਚੰਗਾ ਪੁੱਤ।
ਸਬਸਕ੍ਰਾਈਬ ਕਰ ਲਓ ਚੈਨਲ।
ਹਾਂ ਚਲੋ ਵੀ ਰੋਟੀ ਪਾਣੀ ਖਾਂਦੀ ਹੋ ਜੂਗੀ, ਆਪਣੇ ਬਰਾਬਰ ਦੀ ਹੋ ਜੂਗੀ।
ਤੇ ਬੇਬੇ ਦਾ ਚੈਨਲ ਵੀ ਬਣਾਉਣ ਲੱਗੇ ਆ ਅਸੀਂ।
ਹਾਂ।
ਤੇ ਉਹ ਵੀ ਬਣਾ ਕੇ ਅਸੀਂ ਉਹਦੇ ਵੀ।
ਬਹੁਤ ਵਧੀਆ ਫੈਮਿਲੀ ਹੈਗੀ ਜਿੱਥੇ ਮੈਂ ਕੰਮ ਕਰਦੀ ਆ।
ਬੇਬੇ ਐਵੇਂ ਲੇਰਾ ਮਾਰੀ ਜਾਂਦੇ ਰਹਿੰਦੇ ਆ ਬੈਠੇ।
ਤੜਫਦੀਆਂ ਰਹਿੰਦੀਆਂ ਨੇ ਘੋੜਿਆਂ ਦੀਆਂ ਰੰਨਾਂ।
ਇਹ ਦਿੰਦੀ ਆ ਦੱਕੂ ਗਾਲਾਂ ਸਾਰਿਆਂ ਨੂੰ। ਇਹ ਆ ਬੇਬੇ ਸਾਡੀ, ਇਹ ਵੀ ਮਲੇਰਕੋਟਲੇ ਵਾਲੀ ਬੇਬੇ ਆ। ਬੇਬੇ, ਤੇਰਾ ਸ਼ੁਭ ਨਾਮ ਕੀ ਆ ਉਹ ਪੱਕਾ ਤੇਰਾ ਨਾਂ ਹੈ?
ਸਿਰ ਪੱਕਾ ਨਾਮ ਮੇਰਾ ਮਨਜੀਤ ਕੌਰ। ਬੀਬੀ ਮਨਜੀਤ ਕੌਰ।
ਮਨਜੀਤ ਕੌਰ ਹਨਾ? ਬੀਬੀ ਮਨਜੀਤ ਕੌਰ, ਬੇਬੇ ਮਨਜੀਤ ਕੌਰ ਹੈ।
ਹਾਂ। ਹਾਂ। ਹਾਂ।
ਆ ਝੁਮਕੇ ਕਿੱਥੋਂ ਲੈ ਕੇ ਆਈ ਸੀ ਬੇਬੇ?
ਚਮਕੇ ਇਹ ਮੇਰੇ ਉਹਨੇ ਲੈ ਕੇ ਦਿੱਤੇ ਤੇ ਤੇਰੇ ਬਾਪੂ ਨੇ, ਟਰੱਕ ਡਰਾਈਵਰ ਨੇ, ਡਰਾਈਵਰੀ ਕਰਦਾ ਸਰਦਾਰ ਸਾਹਿਬ ਜੀ।
ਹੂੰ। ਹੂੰ, ਟਰੱਕ। ਹਾਂ ਹਾਂ।
ਹਾਂ, ਸੋਹਣੇ ਨੇ।
ਕਿੱਥਾਂ ਸੋਹਣਿਆ, ਕਿੱਥੇ ਕਿੱਥੇ ਦੇ ਗੇੜੇ ਲਾਉਂਦਾ ਉਹ?
ਉਹ ਐਮਪੀ ਚ ਵੀ ਜਾਂਦਾ, ਆਂਧਰਾ ਪ੍ਰਦੇਸ਼ ਵੀ ਜਾਂਦਾ, ਹਿਮਾਚਲ ਚ ਵੀ ਜਾਂਦਾ ਗਾ, ਜੰਮੂ ਚ ਵੀ ਜਾਂਦਾ।
ਹੂੰ। ਹੂੰ। ਹੂੰ।
ਵੀ ਉਹਦਾ ਤਾਂ ਕੰਜਰ ਦਾ ਪਤਾ ਹੀ ਨਹੀਂ ਕਿਹੜਾ ਰੂਟ ਫੜ ਲੇ।
ਅੱਛਾ।
ਹਾਂ, ਸਰਕਾਰੀ ਛੱਡਿਆ ਹੋਇਆ ਜੰਗਲੀ ਝੋਟਾ।
ਸਰਕਾਰੀ ਜਾਣ ਜੰਗਲੀ।
ਹਾਂ, ਮਹੀਨਾ ਮਹੀਨਾ ਘਰੇ ਨਹੀਂ ਵੜਦਾ ਹੈਗਾ।
ਹਾਂ।
ਹਾਂ, ਜਦੋਂ ਆਉਂਦਾਗਾ ਫੇਰ ਤੈਨੂੰ ਪਤਾ ਹੀ ਹੈ, ਸਾਰੇ ਟੱਬਰ ਦੀ ਭਮੀਰੀ ਬੰਨ ਦਿੰਦਾ। ਹਾਂ।
ਡਰਾਈਵਰ ਤਾਂ ਹੀ ਕਰਦੇ ਆ ਨਾ, ਕਿਉਂਕਿ ਉਹਨਾਂ ਨੂੰ ਤੜਕੇ ਵੀ ਬਾਹਰ ਲਾਉਣ ਦੀ ਆਦਤ ਹੁੰਦੀ ਆ ਉਹਨਾਂ ਨੂੰ।
ਯਾਰ ਹਾਂ, ਰੰਗ ਬਰੰਗੀਆਂ ਦਾਲਾਂ ਬਣਦੀਆਂ ਨੇ, ਫਿਰ ਤੈਨੂੰ ਪਤਾ ਢਾਬਿਆਂ ਦੀਆਂ ਖਾ ਕੇ ਕਿੱਥੇ ਢਿੱਡ ਭਰਦਾ। ਘਰ ਦੀ ਰੋਟੀ ਘਰ ਦੀ ਹੁੰਦੀ ਹੈ, ਹਨਾ।
ਹਾਂ, ਤੈਨੂੰ ਵੀ ਚਾਅ ਚੜ ਜਾਂਦਾ ਉਹ ਵਿਆਹ ਜੰਨਾ ਨਾ ਜਦੋਂ ਸਾਡਾ ਬਾਪੂ ਆਉਂਦਾ।
ਬਹੁਤ ਚਾਅ ਚੜ ਜਾਂਦਾ ਮੈਨੂੰ, ਤਾਂ ਬਾਹਲੀ ਚਾਅ ਚੜ ਜਾਂਦਾ, ਮੇਰੇ ਤਾਂ ਧਰਤੀ ਤੇ ਪੱਬ ਨਹੀਂ ਲੱਗਦਾ। ਫਿਰ ਤਾਂ ਮੇਰੇ ਆਖਣਾ ਕਮਾਰਾਂ ਦੀ ਗਧੀ ਵਾਂਗੂ ਝਾਂਜਰਾਂ ਛਣਕਾਉਂਦੀ, ਕਦੇ ਐਵੇਂ ਵਾਗੀ, ਕਦੇ ਐਵੇਂ ਵਾਗੀ।
ਠੀਕ ਆ,
ਹਾਂ, ਮੈਨੂੰ ਤਾਂ ਪੂਰਾ ਚਾਅ ਚੜ ਜਾਂਦਾ ਮੇਰੇ ਡਰਾਈਵਰ ਦਾ।
ਆ ਜਾ।
ਬੇਬੇ, ਤੁਹਾਡਾ ਤੇਰਾ ਤੇ ਬਿੱਲੂ ਦਾ ਸੀਨ ਆ, ਤੁਸੀਂ ਜਾਣੀ ਐਂਟਰ ਹੁੰਨੇ ਹੋ ਹੁਣ।
ਹਾਂ। ਹਾਂ।
ਕਹਿੰਦੀ ਬੇਬੇ ਕਹਿੰਦੀ
ਹਾਂ।
ਉਧਰ ਸੀਨ ਕੱਢਣ ਨੂੰ ਬੈਠਾ ਉਧਰੇ।
ਅੰਦਰੇ ਸੌਂ ਗਿਆ, ਹੋਰ ਸੋਚ ਨਹੀਂ ਰੱਖਦੀ।
ਚੱਲ ਚੱਲੀਏ।
ਜਮਾ ਨਹੀਂ ਰੱਖਦੀ ਤਾਂ ਨਾਲ ਹੀ ਨਾਲ ਦੀ ਨਾਲ ਬੈਗ 'ਚ ਪੈਕ ਕਰ ਲਿਆ ਸਮਾਨ। ਲੈ
ਲੈ ਵੀ ਕੰਜਰ।
ਲਿਫਾਫੇ ਵੀ ਨਾਲ ਲੈ ਕੇ ਆਉਂਦੀ ਆ ਸਾਰੇ।
ਆ
ਝੋਲਾ ਉਹਦੇ ਦਾ ਇੱਥੋਂ ਲੈ ਕੇ ਗਈ ਮੈਂ ਤੂੰ।
ਝੋਲਾ ਵੀ ਹੋਰ ਇੱਥੇ ਹੀ ਲੈ ਕੇ ਜਾਊਂਗੀ, ਤੈਨੂੰ ਕਹਿ ਦਿੱਤਾ ਸੱਤੀ ਨਾਲ ਕਹਿ ਵੀ ਬਾਬੇ ਗੁਰੂ ਨਾਨਕ ਦੀ ਖੇਤੀ ਹੈ।
ਲੈ ਪਾਲਾ ਪਾਲਾ ਸੀਨ ਕੱਢਣਾ ਤੇਰਾ, ਚੱਲ ਆ ਜਾ,
ਹੋਰ ਬਾਬੇ ਗੁਰੂ ਨਾਨਕ ਦੀ ਖੇਤੀ ਹੈ, ਦੱਸ।
ਆ ਜਾ ਭੱਜਿਆ, ਆ ਜਾ ਭੱਜਿਆ ਕਰ। ਪੁੱਛਿਆ ਮੈਂ ਕਿਹਾ ਬੇਬੇ ਜਦੋਂ ਵੀ ਬਾਪੂ ਆਇਆ ਨਾ ਡਰਾਈਵਰ ਵੀ ਤੈਨੂੰ ਤਾਂ ਚਾਅ ਚੜ ਜਾਂਦਾ। ਕਹਿੰਦੀ ਮੈਂ ਤਾਂ ਘੁਮਿਆਰਾਂ ਦੀ ਕਹਿੰਦੀ ਗਧੀ ਨੂੰ ਝਾਂਜਰਾਂ ਪਾ ਪਾ ਇੱਧਰ ਫਿਰਦੀਆਂ ਕਿਤੇ ਉੱਧਰ ਫਿਰਦੀਆਂ।
ਬਾਪੂ ਦੀ ਚਾਚਾ।
ਬੜਾ ਕੁ ਬੋਲ ਗਿਆ ਭਰਾ ਬੇਬੇ ਦਾ।
ਆਏ ਬੇਬੇ ਸੌ ਲੱਗੇ ਚੰਟਾ ਪੂਰੀ ਘੈਂਟ।
ਸਹੀ ਗੱਲ ਹੈ। ਨਾ ਨਾ, ਇਹ ਕਹਿੰਦੇ ਹੈਗੇ ਤੇ ਵੀ ਰਾਤ ਆਇਆ ਹੋਇਆ ਸੀ, ਅੱਜੇ ਗਿਆ।
ਹਾਂ, ਹੁਣ ਤੋੜੀ ਜਾਂਦੀ ਉਹਦੀ ਖਾਤਰ, ਕਹਿੰਦੀ ਮੈਂ ਪਾਲਕ ਪਨੀਰ ਬਣਾ ਕੇ ਦੂੰ, ਉਹਦੇ ਲਈ ਆਉਂਦੀ।
ਮੱਕੀ ਰੋਟੀ ਦੀ ਪਕਾ ਕੇ ਸਾਗ ਸਰੋਂ ਦਾ ਬਣਾ ਕੇ, ਨੀ ਸੀਟੀ ਉੱਤੇ ਬਹਿ ਜਾ ਬੱਲੀਏ, ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਨੀ ਬਾਬਿਆਂ ਦੇ ਚੱਲ ਚੱਲੀਏ। ਪੁੱਤ, ਤੇਰਾ ਸੰਧਾਰਾ ਤਾਂ ਲੇਟ ਹੋ ਗਿਆ।
ਹਾਂ।
ਲੋਹੜੀ ਵਾਲਾ, ਲੋਹੜੀ ਵਾਲਾ।
ਪਾ ਜਾ ਕੇ
ਕੁੱਤਾ ਖਾ ਕੇ ਪਿੰਨੀਆਂ ਤੇਰੇ ਮਾਮੇ ਹੋਰੀ ਆਪੀ ਲੈ ਤੇ ਆਪੀ ਖਾ ਗਏ ਤੇ।
ਜਾ ਤੂੰ ਉੱਧਰ ਸੀਨ ਕਰ ਲੈ ਜਾ ਕੇ, ਭਾਜਾ।